ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ ਛੱਛੇ ਤੇ ਬੋਲੀਆਂ। ਪਹਿਲਾਂ ਆਪਣਾ ਨਿਊ ਸਟਾਈਲ ਬੋਲੀਆਂ ਵਾਲਾ ਚੈਨਲ ਡਿਲੀਟ ਹੋ ਗਿਆ ਤੇ ਇਸ ਕਰਕੇ ਆਪਾਂ ਹੁਣ ਇਸ ਤੇ ਪਾਈ ਦੀਆਂ ਨੇ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਛੱਛੇ ਤੇ ਬੋਲੀਆਂ। ਛੱਲਾ ਓਏ ਛੱਲਾ ਗੋਲ ਘੇਰੇ ਦਾ, ਰਾਂਝਾ ਓਏ ਰਾਂਝਾ ਮੋਰ ਬਨੇਰੇ ਦਾ, ਰਾਂਝਾ ਓਏ ਰਾਂਝਾ ਮੋਰ ਬਨੇਰੇ ਦਾ। ਛੱਲਾ ਓਏ ਛੱਲਾ ਗਲ ਦੀ ਗਾਨੀ ਆਂ, ਰਾਂਝਾ ਓਏ ਰਾਂਝਾ ਦਿਲਾਂ ਦਾ ਜਾਨੀ ਏ, ਰਾਂਝਾ ਓਏ ਰਾਂਝਾ ਦਿਲਾਂ ਦਾ ਜਾਨੀ ਆ। ਜਿਹੜੀ ਬੋਲੀ ਵਧੀਆ ਲੱਗੀ ਤੇ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਛੱਲਾ ਓਏ ਛੱਲਾ ਮੇਰੀ ਚੀਚੀ ਦਾ, ਰਾਂਝਾ ਓਏ ਰਾਂਝਾ ਫੁੱਲ ਬਗੀਚੀ ਦਾ, ਰਾਂਝਾ ਓਏ ਰਾਂਝਾ ਫੁੱਲ ਬਗੀਚੀ ਦਾ। ਛੱਲਾ ਓਏ ਛੱਲਾ ਸੋਨੇ ਦੀਆਂ ਤਾਰਾਂ ਦਾ, ਰਾਂਝਾ ਓਏ ਰਾਂਝਾ ਪੁੱਤ ਸਰਦਾਰਾਂ ਦਾ, ਰਾਂਝਾ ਓਏ ਰਾਂਝਾ ਪੁੱਤ ਸਰਦਾਰਾਂ ਦਾ। ਛੋਲੇ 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 ਬਾਪੂ ਜੀ ਨੂੰ ਭਰਮ ਪਿਆ, ਬਾਪੂ ਜੀ ਨੂੰ ਭਰਮ ਪਿਆ, ਧੀਏ ਕੌਣ ਨੀ ਬਨੇਰੇ ਵਿੱਚ ਬੋਲੇ। ਕੱਲੀ ਬਾਪੂ ਮੈਂ ਹੋਵਾਂ, ਕੱਲੀ ਬਾਪੂ ਮੈਂ ਹੋਵਾਂ, ਦੂਜੀ ਜੇ ਚਰਖੇ ਦੀ ਬੋਲੇ ਜਾਣ ਲੁਕੋ ਮੁੰਡਿਆ, ਹੋ ਚਰਖੇ ਦੇ ਓਹਲੇ ਜਾਣ ਲੁਕੋ ਮੁੰਡਿਆ, ਹੋ ਚਰਖੇ ਦੇ ਓਹਲੇ ਜਾਣ ਲੁਕੋ ਮੁੰਡਿਆ। ਛੋਲੇ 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 ਇਹਨਾਂ ਨਾਨਕਿਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਨਾਨਕਿਆਂ ਦੀ ਰੜੇ ਭੰਬੀਰੀ ਬੋਲੇ, ਇਹਨਾਂ ਨਾਨਕਿਆਂ ਦੀ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ, ਨੀ ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ, ਨੀ ਅੱਜ ਮੇਰੇ ਵੀਰੇ ਦੇ। ਛੰਨਿਆ ਭਰਿਆ ਦੁੱਧ ਦਾ ਏ ਡੋਲ੍ਹਣਾ ਵੀ ਨਹੀਂ, ਹੋਰ ਭਰਨਾ ਵੀ ਨਹੀਂ, ਤੈਨੂੰ ਛੱਡਣਾ ਵੀ ਨਹੀਂ, ਹੋਰ ਕਰਨਾ ਵੀ ਨਹੀਂ। ਜੇ ਕਰਿਆ ਤੇ ਕਰੂ ਤੇਰਾ ਭਾਈ ਵੇ, ਜੇ ਕਰਿਆ ਤੇ ਕਰੂ ਤੇਰਾ ਭਾਈ ਵੇ, ਜੇ ਕਰਿਆ ਤੇ ਕਰੂ ਤੇਰਾ ਭਾਈ। ਪੱਖੀ ਨੂੰ ਲਾਉਣ ਲਵਾ ਦੇ ਚੱਲੂੰਗੀ, ਪੱਖੀ ਨੂੰ ਲਾਉਣ ਲਵਾ ਦੇ, ਬਾਲਮਾ ਰੁੱਤ ਗਰਮੀ ਦੀ ਆਈ। ਪੱਖੀ ਨੂੰ ਲਾਉਣ ਲਵਾ ਦੇ, ਬਾਲਮਾ ਰੁੱਤ ਗਰਮੀ ਦੀ ਆਈ। ਛੰਨਾ ਭਰਿਆ ਦੁੱਧ ਦਾ ਏ ਡੋਲ੍ਹਣਾ ਵੀ ਨਹੀਂ, ਹੋਰ ਭਰਨਾ ਵੀ ਨਹੀਂ, ਤੈਨੂੰ ਛੱਡਣਾ ਵੀ ਨਹੀਂ, ਹੋਰ ਭਰਨਾ ਵੀ ਨਹੀਂ, ਤੈਨੂੰ ਛੱਡਣਾ ਵੀ ਨਹੀਂ, ਹੋਰ ਕਰਨਾ ਵੀ ਨਹੀਂ। ਜੇ ਕਰਿਆ ਤਾਂ ਕਰੂ ਤੇਰਾ ਮਾਮਾ, ਇੱਥੇ ਮੇਰੀ ਨੱਥ ਡਿੱਗ ਪਈ, ਜਿਉਂ ਕਿ ਚੱਕੀ ਜਵਾਨਾ, ਇੱਥੇ ਮੇਰੀ ਨੱਥ ਡਿੱਗ ਗਈ, ਜਿਉਂ ਕਿ ਚੱਕੀ ਜਵਾਨਾ। ਛੰਨਾ ਛੰਨੇ ਵਿੱਚ ਚੂਰੀ ਕੁੱਟਾਂਗੇ, ਲੈ ਲੈ ਨੰਬਰਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ ਨੰਬਰਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ।
ਛੈਣੇ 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 ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਛੜਾ ਛੜੇ ਨੂੰ ਦੇਵੇ ਦਲਾਸਾ, ਛੜਾ ਛੜੇ ਨੂੰ ਦੇਵੇ ਦਲਾਸਾ, ਮੌਜ ਭਰਾਓ ਰਹਿੰਦੀ। ਵੇ ਦੋ ਡੱਕਿਆਂ ਨਾਲ ਅੱਗ ਬਲ ਪੈਂਦੀ, ਦੋ ਡੱਕਿਆਂ ਨਾਲ ਅੱਗ ਬਲ ਪੈਂਦੀ, ਰੋਟੀ ਸੇਕ ਨਾ ਰਹਿੰਦੀ। ਨੀ ਇੱਕੋ ਦੁੱਖ ਲੈ ਬੈਠਦਾ, ਝਾਕ ਰੰਨਾਂ ਵਿੱਚ ਰਹਿੰਦੀ। ਇੱਕੋ ਦੁੱਖ ਲੈ ਬੈਠਦਾ, ਝਾਕ ਰੰਨਾਂ ਵਿੱਚ ਰਹਿੰਦੀ, ਇੱਕੋ ਦੁੱਖ ਲੈ ਬੈਠਦਾ। ਇਹ ਬੋਲੀਆਂ ਥੋੜ੍ਹੀਆਂ ਲੰਮੀਆਂ ਵੀ ਤੇ ਸੋਹਣੀਆਂ ਵੀ। ਛੜਿਆਂ ਦੇ ਛੜਿਆਂ ਦੇ ਦੋ ਦੋ ਚੱਕੀਆਂ, ਛੜਿਆਂ ਦੇ ਛੜਿਆਂ ਦੇ ਦੋ ਦੋ ਚੱਕੀਆਂ, ਨੀ ਕੋਈ ਡਰਦੀ ਪੀਣ ਨਾ ਜਾਵੇ। ਨੀ ਛੜੇ ਦੀ ਤਾਂ ਅੱਖ ਤੇ ਭਰਿੰਡ ਲੜ ਜੇ, ਛੜੇ ਦੀ ਅੱਖ ਤੇ ਤਾਂ ਭਰਿੰਡ ਲੜ ਜੇ, ਨੀ ਸਾਡੀ ਕੰਧ ਤੇ ਝਾਤੀਆਂ ਮਾਰੇ। ਨੀ ਛੜਿਆਂ ਦੇ ਘਰ ਅੱਗ ਨਾ, ਨਾ ਘੜੇ ਵਿੱਚ ਪਾਣੀ, ਨਾ ਕੋਈ ਦਿਸਦੀ ਏ ਬਹੂ ਰਾਣੀ। ਜਿਹੜੀ ਧਰੇ ਮਸਰਾਂ ਦੀ ਦਾਲ ਕੁੜੇ ਬੋ ਛੜਿਆਂ, ਬੋ ਛੜਿਆਂ ਦਾ ਮੰਦੜਾ ਹਾਲ ਕੁੜੇ ਬੋ ਛੜਿਆਂ, ਬੋ ਛੜਿਆਂ ਦਾ ਮੰਦੜਾ ਹਾਲ ਕੁੜੇ ਬੋ ਛੜਿਆਂ। ਬਹੁਤ ਸੋਹਣੀ ਇਹ ਬੋਲੀ। ਛੜਾ ਛੜਾ ਨਾ ਕਰਿਆ ਕਰ ਨੀ, ਛੜਾ ਛੜਾ ਨਾ ਕਰਿਆ ਕਰ ਨੀ, ਦੇਖ ਛੜੇ ਨਾਲ ਲਾ ਕੇ। ਨੀ ਪਹਿਲਾਂ ਛੜੇ ਤੇਰਾ ਭਾਂਡੇ ਮਾਂਜੂ, ਨੀ ਪਹਿਲਾਂ ਛੜਾ ਤੇਰਾ ਭਾਂਡੇ ਮਾਂਜੂ, ਰੱਖੂ ਇਉਂ ਚਮਕਾ ਕੇ। ਨੀ ਪਹਿਲਾਂ ਛੜਾ ਤੇਰੇ ਭਾਂਡੇ ਮਾਂਜੂ, ਪਹਿਲਾਂ ਛੜਾ ਤੇਰੇ ਭਾਂਡੇ ਮਾਂਜੂ, ਰੱਖੂ ਇਉਂ ਚਮਕਾ ਕੇ ਵੇ। ਨੀ ਫੇਰ ਛੜਾ ਰਗੜੂ ਚਟਨੀ, ਨੀ ਫੇਰ ਛੜਾ ਰਗੜੂ ਚਟਨੀ, ਖੱਟੀ ਅੰਬੀ ਪਾ ਕੇ। ਨੀ ਬਹਿ ਜਾ ਪੀੜ੍ਹੇ ਤੇ ਰੇ ਪਜਾਮੀ ਪਾ ਕੇ, ਨੀ ਬਹਿ ਜਾ ਪੀੜ੍ਹੇ ਤੇ ਰੇ ਪਜਾਮੀ ਪਾ ਕੇ, ਨੀ ਬਹਿ ਜਾ ਪੀੜ੍ਹੇ ਤੇ। ਛੋਲੇ ਪਾਵਾਂ ਭੜੋਲੇ, ਚਿੱਤ ਚੰਦਰੀ ਦਾ ਡੋਲਦਾ। ਛੋਲੇ ਪਾਵਾਂ ਭੜੋਲੇ, ਚਿੱਤ ਚੰਦਰੀ ਦਾ ਡੋਲਦਾ। ਮਰਾਂ ਕਿ ਮਰ ਕੇ ਜੀਵਾਂ, ਰਾਂਝਾ ਮੁਖੋਂ ਨਹੀਂਓ ਬੋਲਦਾ। ਮਰਾਂ ਕਿ ਮਰ ਕੇ ਜੀਵਾਂ, ਰਾਂਝਾ ਮੁਖੋਂ ਨਹੀਂਓ ਬੋਲਦਾ। ਛੰਨੇ ਉੱਤੇ ਛੰਨਾ, ਛੰਨਾ ਭਰਿਆ ਜਵੈਣ ਦਾ। ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ। ਵੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ। ਬਹੁਤ ਸੋਹਣੀਆਂ ਬੋਲੀਆਂ ਸੀ ਛੱਛੇ ਤੇ, ਤੇ ਤੁਹਾਨੂੰ ਕਿਵੇਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਨਿਊ ਸਟਾਈਲ ਵਾਲਾ ਆਪਣਾ ਚੈਨਲ ਡਿਲੀਟ ਹੋ ਗਿਆ, ਇਸ ਕਰਕੇ ਆਪਾਂ ਇਹਦੇ ਉੱਤੇ ਪਾ ਰਹੇ ਹਾਂ। ਤੇ ਬਹੁਤ ਸੋਹਣੀਆਂ ਬੋਲੀਆਂ ਨੇ ਤੇ ਸੋਹਣੀਆਂ ਸੋਹਣੀਆਂ ਇੱਦਾਂ ਦੀਆਂ ਬੋਲੀਆਂ ਲੈ ਕੇ ਮਿਲਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।